ਅਰਬ ਦੇਸ਼ਾਂ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਹੈ, ਉਹਦੇ ਨਾਲ ਡਿਸਟਰਬੈਂਸ ਪੈਦਾ ਹੋਈ ਹੈ ਔਰ ਪੰਜਾਬ ਔਰ ਹਰਿਆਣਾ ਕੇ ਅੰਦਰ ਜਿਹੜੀ ਰਾਈਸ ਇੰਡਸਟਰੀ ਹੈ, ਉਸ ਤੇ ਵੀ ਉਸਕਾ ਭਾਰੀ ਅਸਰ ਪਿਆ ਹੈ, ਕਿਉਂਕਿ ਦੋ ਹੀ ਸਟੇਟ ਹੈ ਜਿਹੜੇ ਕਿ ਐਕਸਪੋਰਟ ਕਰਦੇ ਹੈ ਚਾਵਲ ਦਾ, ਜਿਹੜਾ ਬਾਸਮਤੀ ਚਾਵਲ ਹੈ ਉਸਕੇ ਐਕਸਪੋਰਟ ਕਰਦੇ। ਹਰਿਆਣਾ ਕੇ ਅੰਦਰ ਵੀ ਕਾਫੀ ਜ਼ਿਆਦਾ, ਕਰਨਾਲ ਡਿਸਟ੍ਰਿਕਟ ਹੈ, ਜਿਸ ਤਰ੍ਹਾਂ ਕੁਰੂਕਸ਼ੇਤਰ ਹੈ, ਅੰਬਾਲਾ ਡਿਸਟ੍ਰਿਕਟ ਹੈ, ਉੱਥੇ ਜ਼ਿਆਦਾ ਰਾਈਸ ਜਿਹੜਾ ਬਾਸਮਤੀ ਹੈ ਉਹਦੀ ਪੈਦਾਵਾਰ ਵੀ ਹੁੰਦੀ ਹੈ ਔਰ ਐਕਸਪੋਰਟ ਵੀ ਹੁੰਦਾ ਹੈ। ਔਰ ਉਸਕਾ ਅਸਰ ਇਸ ਮਾਮੂਲੀ ਝਗੜਾ ਈਰਾਨ ਦਾ ਜਿਹੜਾ ਚੱਲ ਰਿਹਾ ਇਸ ਟਾਈਮ ਵਿਵਾਦ, ਉਹਦੇ ਨਾਲ ਕਾਫੀ ਜ਼ਿਆਦਾ ਉਸਕਾ ਪ੍ਰਭਾਵ ਦੋਨੋਂ ਸਟੇਟਾਂ ਕੀ ਰਾਈਸ ਇੰਡਸਟਰੀ 'ਤੇ ਹੈ। ਇੰਡਸਟਰੀ ਤਾਂ ਹੀ ਤਰੱਕੀ ਕਰਦੀ ਹੈ ਜੇ ਸ਼ਾਂਤੀ ਹੋਵੇ ਔਰ ਵਿਦੇਸ਼ਾਂ ਦੇ ਵਿੱਚ ਜਿਸ ਤਰ੍ਹਾਂ ਅਰਬ ਕੰਟਰੀਆਂ ਦੇ ਵਿੱਚ ਹਾਲਾਤ ਹੈ, ਉਸਕਾ ਅਸਰ ਪੰਜਾਬ ਹਰਿਆਣਾ ਕੀ ਰਾਈਸ ਇੰਡਸਟਰੀ ਤੇ ਸਾਫ਼ ਦਿਖਾਈ ਦੇਣ ਲੱਗਿਆ ਹੈ। ਔਰ ਪੰਜਾਬ ਦੇ ਜਿਹੜੇ ਆਗੂ ਹੈ ਰਾਈਸ ਇੰਡਸਟਰੀ ਦੇ, ਇਸਕੇ ਸ਼ਿਆਮ ਸਿੰਗਲਾ ਜੀ, ਗੱਲਬਾਤ ਕਰਦੇ ਹਾਂ।
ਇਹਦਾ ਜੋ ਹੈ ਰਾਈਸ ਇੰਡਸਟਰੀ ਤੇ, ਬਾਸਮਤੀ ਤੇ ਬਹੁਤ ਜ਼ਿਆਦਾ ਅਸਰ ਪਿਆ ਹੈ। ਪਹਿਲਾਂ ਹੀ 2 ਸਾਲਾਂ ਤੋਂ ਜਿਹੜੀ ਬਾਸਮਤੀ ਇੰਡਸਟਰੀ ਸੀ ਘਾਟੇ ਚੱਲ ਰਹੀ ਸੀ, ਪਰ ਇਹ ਹੁਣ ਮਾੜੀ ਜਿਹੀ ਆਸ ਜਗੀ ਸੀ ਕਿ ਵੀ ਇਹ ਸਾਲ ਠੀਕ ਰਹੇਗਾ, ਪਰ ਫਿਰ ਈਰਾਨ ਦੇ ਇਸ ਡਿਸਟਰਬੈਂਸ ਨੇ ਜੋ ਰਾਈਸ ਦੀ ਇੰਡਸਟਰੀ ਆ, ਉਹ ਚਾਵਲ ਦਾ ਜੋ ਰੇਟ ਹੈ ਉਹ ਕ੍ਰੈਸ਼ ਹੋ ਗਿਆ ਹੈ। 3 ਰੁਪਏ ਤੋਂ ਲੈ ਕੇ 10 ਰੁਪਏ ਕਿਲੋ ਤੱਕ ਰੇਟ ਡਾਊਨ ਹੋਇਆ ਹੈ। ਇਹ ਕਈ ਦਿਨ ਹੋ ਗਏ, ਟ੍ਰਿਬਿਊਨ 'ਚ ਵੀ ਇਹ ਬਹੁਤ ਵੱਡੀ ਖਬਰ ਲੱਗੀ ਸੀ। ਤੇ ਆਉਣ ਵਾਲਾ ਇਹਦੇ ਨਾਲ ਇਹ ਫਰਕ ਪਿਆ ਕਿ ਅੱਗੇ ਨੂੰ ਜਿਹੜੀ ਇੰਡਸਟਰੀ ਹੈ ਬਾਸਮਤੀ ਲੱਗਣ ਦੀ, ਉਹ ਘਟ ਗਈ ਤੇ ਅੱਗੇ ਨੂੰ ਇਹਦਾ ਜੇ ਲਾਸ 'ਚ ਰਹਿਣਗੇ ਤਾਂ ਇਹ ਬਿਜਾਈ ਵੀ ਘੱਟ ਹੋਏਗੀ। ਓਵਰਆਲ ਸਾਡੀ ਐਕਸਪੋਰਟ ਘਟੇਗੀ ਤੇ ਸਾਨੂੰ ਪੈਸਾ ਘੱਟ ਮਿਲੇਗਾ। ਹਿੰਦੁਸਤਾਨ ਨੂੰ ਬਹੁਤ ਵੱਡਾ ਨੁਕਸਾਨ ਹੈ ਇਹਦਾ।
ਕਿੰਨਾ ਕੁ ਮਾਲ ਮੰਨ ਲਓ ਇਸ ਟਾਈਮ ਅੜ ਗਿਆ ਹੈ ਕਾਂਡਲਾ?
12,000 ਟਨ ਮਾਲ KandlaPort ਤੇ ਇਸ ਟਾਈਮ ਪਿਆ ਹੈ ਪੰਜਾਬ ਬਾਸਮਤੀ ਐਕਸਪੋਰਟਰ ਦਾ, ਜੋ ਕਿ ਅੱਗੇ ਈਰਾਨ ਨੂੰ ਨਹੀਂ ਸ਼ਿਫਟ ਜਾ ਰਿਹਾ, ਕਿਉਂਕਿ ਜੇ ਚਲਾ ਵੀ ਜਾਂਦਾ ਤਾਂ ਉਹਨਾਂ ਦੀ ਪੇਮੈਂਟ ਨਹੀਂ ਆਣੀ ਸੀ। ਇਸ ਕਰਕੇ ਜੇ ਅੱਗੇ ਪਰਚੇਜ਼ਰ ਹੈ, ਉਹਨਾਂ ਨੇ ਜਿਹੜੀ ਆਪਣੀ ਪਰਚੇਜ ਹੈ ਉਹ ਬਿਲਕੁਲ ਬੰਦ ਕਰਤੀ, ਤਾਂ ਸ਼ੈਲਰ ਵਾਲੇ ਬਿਲਕੁਲ ਚੁੱਪ ਬੈਠੇ ਆ, ਹੁਣ ਕੋਈ ਗਾਹਕ ਨਹੀਂ ਹੈ। ਤਾਂ ਅਸੀਂ ਤਾਂ ਇਹੀ ਦੁਆ ਕਰਦੇ ਹਾਂ।
ਹਰਿਆਣਾ ਦੀ ਸਥਿਤੀ ਕੀ ਹੈ ਰਾਈਸ ਦੀ?
ਹਰਿਆਣਾ ਤੇ ਪੰਜਾਬ ਦੋਨਾਂ ਦੀ ਇੱਕ ਸੇਮ ਸਥਿਤੀ ਹੈ। ਪੰਜਾਬ ਤੇ ਹਰਿਆਣਾ ਦੋਨੋਂ ਹੀ ਬਾਸਮਤੀ ਦੇ ਹਿੰਦੁਸਤਾਨ ਦੇ ਸਭ ਤੋਂ ਵੱਡੇ ਐਕਸਪੋਰਟਰ ਨੇ। ਹਰਿਆਣਾ 'ਚ ਵੀ ਬਹੁਤ ਰਾਈਸ ਹੈ, ਰਾਈਸ ਮਿਲਾਂ ਹੈ, ਐਕਸਪੋਰਟ ਕਰਦੀ ਹੈ ਬਾਸਮਤੀ ਦਾ, ਤੇ ਪੰਜਾਬ 'ਚ ਵੀ। ਪਟਿਆਲਾ ਡਿਸਟ੍ਰਿਕਟ 'ਚ ਖਾਸ ਕਰਕੇ ਸਮਾਣਾ ਤੇ ਪਾਤੜਾਂ, ਇੱਥੇ ਬਹੁਤ ਰਾਈਸ ਉਹਦੇ ਐਕਸਪੋਰਟ ਦੇ ਸ਼ੈਲਰ ਲੱਗੇ ਹੋਏ ਨੇ। ਹਾਂਜੀ।
ਅੰਮ੍ਰਿਤਸਰ?
ਅੰਮ੍ਰਿਤਸਰ ਵੀ ਹੈਗੇ, ਪਰ ਇੱਥੇ ਜੋ ਸਾਡੇ ਲੇਟੈਸਟ ਟੈਕਨੋਲੋਜੀ ਦੇ, ਵਧੀਆ ਕੁਆਲਿਟੀ ਦੇ ਜੋ ਟੈਕਨੋਲੋਜੀ ਦੇ ਸ਼ੈਲਰ ਹੁਣੀ ਪਿਛਲੇ 5-4 ਸਾਲਾਂ 'ਚ ਲੱਗੇ ਨੇ, ਸਮਾਣੇ ਵੀ ਤੇ ਪਾਤੜਾਂ ਵੀ। ਪਾਤੜਾਂ ਵੀ ਇੱਕ ਬਹੁਤ ਬੜੀ ਹੱਬ ਹੈ। ਇੱਥੇ ਘੱਟ ਤੋਂ ਘੱਟ 50 ਐਕਸਪੋਰਟ ਦੇ ਮਤਲਬ ਕਿ ਸ਼ੈਲਰ ਨੇ ਬਾਸਮਤੀ ਦੇ।
ਤੇ ਇੰਡਸਟਰੀ ਨੂੰ ਬਹੁਤ ਬੜਾ ਧੱਕਾ ਲੱਗਿਆ ਹੈ। ਅਸੀਂ ਤਾਂ ਪਰਮ ਪਿਤਾ ਪਰਮੇਸ਼ਰ ਤੋਂ ਇਹੀ ਦੁਆ ਕਰਦੇ ਹਾਂ ਕਿ ਦੁਨੀਆ 'ਚ ਸ਼ਾਂਤੀ ਹੋਵੇ, ਟਰੰਪ ਨੂੰ ਸਦਬੁੱਧੀ ਦਿੱਤੇ ਦੇਵੇ ਰੱਬ। ਉਸਨੇ ਸਾਰੀ ਦੁਨੀਆ 'ਚ ਹਲਚਲ ਮਚਾ ਰੱਖੀ ਹੈ, ਸਾਰਾ ਬਿਜ਼ਨਸ ਡਿਸਟਰਬ ਹੋਇਆ ਪਿਆ ਹੈ। ਬਿਜ਼ਨਸ ਤਾਂ ਹੀ ਤਰੱਕੀ ਕਰਦਾ ਹੈ ਜਦ ਕਿ ਸ਼ਾਂਤੀ ਹੋਵੇ। ਸ਼ਾਂਤੀ ਦੇ ਨਾਲ ਹੀ ਸਾਰਾ ਬਿਜ਼ਨਸ ਡਿਵੈਲਪ ਕਰਦਾ।
ਬਾਸਮਤੀ ਦੀ ਇੰਡਸਟਰੀ ਹੈ, ਇਹ ਅੱਜ ਦੀ ਡੇਟ 'ਚ ਸਾਡੇ ਲਈ ਬਹੁਤ ਕ੍ਰਾਈਸਿਸ 'ਚ ਚੱਲ ਰਹੀ ਹੈ। ਪਹਿਲਾਂ 2 ਸਾਲ ਬਹੁਤ ਜ਼ਿਆਦਾ ਹੀ ਖਰਾਬ ਇਸ ਇੰਡਸਟਰੀ ਲਈ ਰਹੇ ਨੇ। ਇਸ ਸਾਲ ਸਾਰੇ ਬਾਸਮਤੀ ਜਿੰਨੇ ਵੀ ਪ੍ਰੋਡਿਊਸਰ ਸੀਗੇ, ਉਹਨਾਂ ਨੂੰ ਇਹ ਉਮੀਦ ਸੀ ਕਿ ਇਹ ਸਾਲ ਠੀਕ ਰਹੇਗਾ, ਬਟ ਜਿਹੜੀ ਇਹ ਸਾਰੀ ਵਰਲਡ 'ਚ ਡਿਸਟਰਬੈਂਸ ਚੱਲ ਰਹੀ ਹੈ, ਜਿਹੜੀ ਵੀ ਕਿਤੇ ਕੋਈ ਜੰਗ ਚੱਲ ਰਹੀ ਹੈ, ਕਿਤੇ ਹੋਰ ਚੱਲ ਰਿਹਾ, ਇਹਦਾ ਜਿਹੜਾ ਸਾਰਾ ਅਸਰ ਹੈ, ਉਹ ਐਕਸਪੋਰਟ ਤੇ ਪੈ ਰਿਹਾ ਹੈ। ਇਹ ਜਿਹੜਾ ਇੰਡੀਆ ਹੈ, ਇਹ ਬਾਸਮਤੀ ਰਾਈਸ ਦੀ ਜਿਹੜੀ ਜ਼ਿਆਦਾ ਖਪਤ ਹੁੰਦੀ ਹੈ, ਅਰੇਬੀਅਨ ਕੰਟਰੀਜ਼ 'ਚ ਹੁੰਦੀ ਹੈ ਔਰ ਉਹੀ ਸਾਰੇ ਡਿਸਟਰਬ ਚੱਲ ਰਹੇ ਨੇ। ਇਸ ਕਰਕੇ ਜਿਹੜਾ ਹੈ ਇਹਦਾ ਹੈਗਾ ਐਕਸਪੋਰਟ, ਉਹ ਖੁੱਲ੍ਹ ਕੇ ਹੋ ਨਹੀਂ ਰਿਹਾ। ਤਾਂ ਇਸ ਸਾਲ ਵੀ ਜਿਹੜੀ ਉਮੀਦ ਸੀਗੀ, ਜਿਹੜਾ ਸੀਗਾ ਕਿ ਇਹ ਇਸ ਸਾਲ ਇਹਨਾਂ ਦਾ ਬਾਸਮਤੀ ਐਕਸਪੋਰਟਰਸ ਦਾ ਠੀਕ ਰਹੇਗਾ, ਇਹ ਸਾਲ ਵੀ ਸਾਨੂੰ ਇਹ ਲੱਗ ਰਿਹਾ ਕਿ ਕ੍ਰਾਈਸਿਸ ਵਾਲਾ ਹੀ ਰਹੇਗਾ। ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ, ਪੰਜਾਬ ਸਰਕਾਰ ਵੀ, ਹਰਿਆਣਾ ਸਰਕਾਰ ਵੀ, ਵੀ ਤੁਸੀਂ ਜਿਹੜੀ ਆ ਕੱਚੇ ਵਾਲੀ ਪੈਡੀ ਹੈ, ਜਿਹੜੀ PR paddy ਹੈ, ਬੰਦ ਕਰੋ ਔਰ ਬਾਸਮਤੀ ਦੀ ਸੋਇੰਗ ਵੱਧ ਕਰੋ, ਵੀ ਕਿਉਂਕਿ ਇਸ 'ਚ ਪਾਣੀ ਦੀ ਵੀ ਖਪਤ ਘੱਟ ਹੁੰਦੀ ਹੈ ਤੇ ਇਸ 'ਚ ਸਾਰਾ ਇਹਦਾ ਜੋ ਹੈ, ਇਹਨੂੰ ਅੱਗੇ ਇਹਨੂੰ ਪ੍ਰੋਡਿਊਸ ਕਰਨ 'ਚ ਵੀ ਇਹਨੂੰ ਜ਼ਿਆਦਾ ਪ੍ਰਦੂਸ਼ਣ ਨਹੀਂ ਹੁੰਦਾ। ਪਰ ਜੋ ਸਰਕਾਰ ਦੀ ਪਾਲਿਸੀਜ਼ ਨੇ, ਉਹਦੇ ਕਰਕੇ ਹੁਣ ਬਾਸਮਤੀ ਦੇ ਜਦ ਬਾਸਮਤੀ ਵਾਲੇ ਮਿਲਰ ਨੂੰ ਘਾਟਾ ਪਏਗਾ, ਅੱਗੇ ਨੂੰ ਉਹ ਲਏਗਾ ਨਹੀਂ, ਜਦੋਂ ਲਏਗਾ ਨਹੀਂ ਤਾਂ ਕਿਸਾਨ ਬੀਜੇਗਾ ਨਹੀਂ। ਤਾਂ ਇੱਕ ਪਾਸੇ ਤਾਂ ਕਿ ਸਰਕਾਰ ਇਹਨੂੰ ਪ੍ਰਮੋਟ ਕਰਨਾ ਚਾਹੁੰਦੀ ਹੈ ਬਾਸਮਤੀ ਨੂੰ।
ਨਾਲ ਕਿਸਾਨ ਵੀ ਪ੍ਰਭਾਵਿਤ ਹੋਵੇਗਾ।
ਸਾਰੇ ਪ੍ਰਭਾਵਿਤ, ਇੰਡੀਆ ਦੀ ਇਕਨੋਮੀ ਪ੍ਰਭਾਵਿਤ ਹੋ ਰਹੀ ਹੈ, ਕਿਸਾਨ ਪ੍ਰਭਾਵਿਤ ਹੋ ਰਹੇ ਹੈ, ਸਾਰਾ ਬਿਜ਼ਨਸਮੈਨ ਪ੍ਰਭਾਵਿਤ ਹੋ ਰਿਹਾ ਹੈ। ਮਤਲਬ ਇਸ ਚੀਜ਼ ਦਾ ਸਰਕਾਰ ਨੂੰ ਚਾਹੀਦਾ ਕਿ ਇਸ ਕੰਨੀ ਕੋਈ ਵਿਸ਼ੇਸ਼ ਧਿਆਨ ਕਰਕੇ, ਜੇ ਉੱਥੇ ਅਰੇਬੀਅਨ ਕੰਟਰੀਜ਼ 'ਚ ਐਕਸਪੋਰਟ ਨਹੀਂ ਹੋ ਸਕਦਾ, ਕੋਈ ਹੋਰ ਸਾਡੇ ਲਈ ਦਰਵਾਜ਼ੇ ਖੋਲ੍ਹਣ ਤਾਂ ਕਿ ਜਿਹੜੀ ਇਹ ਇੰਡਸਟਰੀ ਬਚ ਸਕੇ, ਪੰਜਾਬ ਦੀ ਕਿਸਾਨੀ ਬਚ ਸਕੇ।
ਸੈਂਟਰ ਸਰਕਾਰ ਦੀ ਵੀ ਕਿਆ ਅਪੀਲ ਕਰੋਗੇ?
ਇਹ ਸੈਂਟਰ ਸਰਕਾਰ ਦੀ ਵੀ, ਜੇ ਇਹ ਜਿਹੜੀਆਂ ਪਾਲਿਸੀਜ਼ ਨੇ, ਜੇ 50% ਸੈਂਟਰ ਸਰਕਾਰ ਦੀਆਂ ਨੇ, 50% ਪੰਜਾਬ ਸਰਕਾਰ ਦੀਆਂ ਨੇ, ਜਦ ਕਿ ਹੁਣ ਦੋਨੋਂ ਤਾਲਮੇਲ ਨਾਲ ਇਹ ਕੰਮ ਇਹਨਾਂ ਦਾ ਹੋਵੇ ਤਾਂ ਕਿਸਾਨ ਵੀ ਬਚੇਗਾ, ਤਾਂ ਮਿਲਰ ਬਚੇਗਾ।